ਦੋਸਤੋ, ਇਸ ਦੁਨੀਆ ਵਿੱਚ ਹਰੇਕ ਨੂੰ ਇਹੀ ਲੱਗਦਾ ਕਿ ਮੇਰੀ ਜ਼ਿੰਦਗੀ ਵਿੱਚ ਜਿਹੜੇ ਦੁੱਖ ਨੇ ਉਹ ਕਿਸੇ ਹੋਰ ਦੀ ਜ਼ਿੰਦਗੀ ਵਿੱਚ ਨਹੀਂ ਹੋਣੇ। ਅੱਜ ਦੀ ਇਹ ਕਹਾਣੀ ਤੁਹਾਨੂੰ ਦੱਸੇਗੀ ਕਿ ਅਸਲ ਵਿੱਚ ਇਸ ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਕਿਹੜਾ ਹੈ। ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਜਿਹਦੇ ਜੀਵਨ ਵਿੱਚ ਸੰਤੋਖ ਨਾ ਹੋਵੇ ਉਹ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਉਸ ਨੂੰ ਬੇਚੈਨੀ ਰਹਿੰਦੀ ਹੈ। ਉਸ ਨੂੰ ਕਿੰਨਾ ਵੀ ਦੇ ਦਿਓ, ਉਸ ਦਾ ਮਨ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਅੱਜ ਦੀ ਕਹਾਣੀ ਬਹੁਤ ਹੀ ਮਹੱਤਵਪੂਰਨ ਤੇ ਗਿਆਨਮਈ ਹੋਣ ਵਾਲੀ ਹੈ। ਕਿਰਪਾ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਤੇ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਚਲੋ ਬਿਨਾਂ ਸਮਾਂ ਗਵਾਏ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਪੁਰਾਣਿਆਂ ਵੇਲਿਆਂ ਦੀ ਗੱਲ ਹੈ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਸੀ। ਉਹ ਕੁੜੀ ਖਾਸ ਸੋਹਣੀ ਨਹੀਂ ਸੀ ਤੇ ਉਹਦਾ ਦੁਨੀਆ ਤੇ ਹੈ ਵੀ ਕੋਈ ਨਹੀਂ ਸੀ। ਉਹ ਇਕੱਲੀ ਹੀ ਰਹਿੰਦੀ, ਖੁਦ ਮਿਹਨਤ ਕਰਦੀ ਤੇ ਆਪਣੇ ਲਈ ਦੋ ਵੇਲੇ ਦੀ ਰੋਟੀ ਦਾ ਪ੍ਰਬੰਧ ਕਰ ਲੈਂਦੀ। ਉਦਾਂ ਤਾਂ ਉਸਨੂੰ ਦੋ ਵੇਲੇ ਦੀ ਰੋਟੀ ਮਿਲ ਹੀ ਜਾਂਦੀ ਸੀ, ਪਰ ਫਿਰ ਵੀ ਉਹ ਆਪਣੇ ਆਪ ਤੋਂ ਖੁਸ਼ ਨਹੀਂ ਸੀ। ਉਹਨੂੰ ਦੁਨੀਆ ਵਿੱਚ ਸਾਰੇ ਲੋਕ ਸੁਖੀ ਨਜ਼ਰ ਆਉਂਦੇ ਸੀ, ਸਾਰੇ ਲੋਕ ਖੁਸ਼ਹਾਲ ਨਜ਼ਰ ਆਉਂਦੇ ਸੀ। ਦੂਸਰਿਆਂ ਦੀ ਜ਼ਿੰਦਗੀ ਦੇਖ ਕੇ ਉਹ ਆਪਣੇ ਆਪ ਨੂੰ ਕੋਸਦੀ ਰਹਿੰਦੀ ਤੇ ਕਹਿੰਦੀ ਰਹਿੰਦੀ, ਉਹ ਮੇਰੇ ਰੱਬਾ, ਤੂੰ ਸਭ ਨੂੰ ਖੁਸ਼ਹਾਲ ਬਣਾਇਆ ਹੈ, ਸਾਰਿਆਂ ਨੂੰ ਸੁੱਖ ਦਿੱਤਾ ਹੈ, ਸਭ ਨੂੰ ਸੋਹਣਾ ਬਣਾਇਆ ਹੈ, ਤਾਂ ਮੈਨੂੰ ਕਿਉਂ ਨਹੀਂ? ਆਖਰ ਮੈਂ ਕੀਤਾ ਕੀ ਹੈ? ਮੇਰੀ ਗਲਤੀ ਕੀ ਸੀ? ਮੈਂ ਜਾਣਦੀ ਹਾਂ ਤੂੰ ਮੇਰੇ ਤੋਂ ਕੋਈ ਬਦਲਾ ਲੈ ਰਿਹਾ ਹੈ। ਇਸੇ ਤਰ੍ਹਾਂ ਇੱਕ ਦਿਨ ਉਹ ਆਪਣੇ ਆਪ ਤੋਂ ਨਾਰਾਜ਼ ਹੋ ਕੇ, ਨਿਰਾਸ਼ ਹੋ ਕੇ ਇੱਕ ਰੁੱਖ ਹੇਠਾਂ ਬੈਠੀ ਸੀ ਤੇ ਰੋ ਰਹੀ ਸੀ। ਤਾਂ ਉੱਥੋਂ ਇੱਕ ਮਹਾਤਮਾ ਗੁਜ਼ਰ ਰਹੇ ਸੀ ਜੋ ਬਹੁਤ ਪਹੁੰਚੇ ਹੋਏ ਨਜ਼ਰ ਆ ਰਹੇ ਸੀ। ਉਹਨਾਂ ਨੇ ਜਦੋਂ ਉਸ ਕੁੜੀ ਨੂੰ ਰੋਂਦੇ ਹੋਏ ਦੇਖਿਆ ਤਾਂ ਉਸ ਦੇ ਕੋਲ ਆਏ ਤੇ ਪੁੱਛਿਆ, ਬੇਟਾ ਕੀ ਗੱਲ ਹੈ, ਤੂੰ ਰੋ ਕਿਉਂ ਰਹੀ ਹੈ? ਜਵਾਬ ਦਿੰਦਿਆਂ ਉਹ ਕੁੜੀ ਕਹਿੰਦੀ ਹੈ, ਹੇ ਮਹਾਤਮਾ, ਮੈਨੂੰ ਕੋਈ ਪਿਆਰ ਨਹੀਂ ਕਰਦਾ, ਮੈਨੂੰ ਕੋਈ ਪਸੰਦ ਨਹੀਂ ਕਰਦਾ, ਕਿਉਂਕਿ ਮੈਂ ਬਦਸੂਰਤ ਹਾਂ, ਮੈਂ ਸੋਹਣੀ ਨਹੀਂ ਤੇ ਮੇਰੇ ਰੰਗ ਨੂੰ ਲੈ ਕੇ ਲੋਕ ਮੇਰਾ ਮਜ਼ਾਕ ਉਡਾਉਂਦੇ ਨੇ। ਮੇਰਾ ਕੋਈ ਨਹੀਂ ਹੈ, ਮੇਰੇ ਕੋਲ ਤਾਂ ਧਨ ਵੀ ਨਹੀਂ ਹੈ। ਇਸ ਦੁਨੀਆ ਵਿੱਚ ਹਰੇਕ ਨੂੰ ਹਰ ਚੀਜ਼ ਮਿਲੀ ਹੈ, ਹਰ ਕੋਈ ਸੁਖੀ ਹੈ, ਸਾਰੇ ਆਪਣਾ ਜੀਵਨ ਖੁਸ਼ਹਾਲੀ ਨਾਲ ਜੀ ਰਹੇ ਨੇ, ਸਭ ਦੇ ਕੋਲ ਸਭ ਕੁਝ ਹੈ, ਪਰ ਮੇਰੇ ਕੋਲ ਕੁਝ ਨਹੀਂ ਹੈ। ਆਖਰ ਮੈਂ ਕੀਤਾ ਕੀ ਹੈ? ਮੇਰਾ ਕਸੂਰ ਕੀ ਸੀ? ਕੀ ਮੈਨੂੰ ਸੁਖੀ ਹੋਣ ਦਾ ਹੱਕ ਨਹੀਂ? ਕੀ ਮੈਨੂੰ ਆਪਣੀ ਜ਼ਿੰਦਗੀ ਨੂੰ ਖੁਸ਼ਹਾਲੀ ਨਾਲ ਜੀਣ ਦਾ ਹੱਕ ਨਹੀਂ? ਮਹਾਤਮਾ ਨੇ ਉਸ ਕੁੜੀ ਦੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣੀਆਂ ਤੇ ਫਿਰ ਉਸ ਕੁੜੀ ਨੂੰ ਬੋਲੇ, ਬੇਟਾ, ਜੇ ਤੂੰ ਮੈਨੂੰ ਉਸ ਬੰਦੇ ਨਾਲ ਮਿਲਵਾ ਦੇਵੇਂ ਜੋ ਆਪਣੇ ਜੀਵਨ ਵਿੱਚ ਪੂਰੀ ਤਰ੍ਹਾਂ ਸੁਖੀ ਹੈ, ਤਾਂ ਮੈਂ ਤੈਨੂੰ ਇੱਕ ਐਸੀ ਚੀਜ਼ ਦੇਵਾਂਗਾ ਜਿਹਦੇ ਨਾਲ ਤੂੰ ਸੋਹਣੀ ਤੇ ਸੁਖੀ ਹੋ ਜਾਵੇਂਗੀ। ਮਹਾਤਮਾ ਦੇ ਮੂੰਹੋਂ ਇਹ ਸੁਣ ਕੇ ਉਹ ਕੁੜੀ ਬਹੁਤ ਖੁਸ਼ ਹੋਈ ਤੇ ਤੁਰੰਤ ਬੋਲੀ, ਮਹਾਤਮਾ ਜੀ, ਕੀ ਸੱਚਮੁੱਚ ਇਹ ਹੋ ਸਕਦਾ ਹੈ? ਮਹਾਤਮਾ ਬੋਲੇ, ਹਾਂ, ਜ਼ਰੂਰ ਇਹ ਹੋ ਸਕਦਾ ਹੈ। ਫਿਰ ਉਹ ਕੁੜੀ ਖੁਸ਼ੀ-ਖੁਸ਼ੀ ਕਹਿੰਦੀ ਹੈ, ਜੇ ਸੱਚੀਓ ਇਹ ਸੰਭਵ ਹੈ ਤਾਂ ਮੈਂ ਇੱਕ ਅਜਿਹੇ ਬੰਦੇ ਨੂੰ ਜਾਣਦੀ ਹਾਂ ਜੋ ਬਹੁਤ ਹੀ ਸੁਖੀ ਹੈ, ਮੈਂ ਉਸ ਨੂੰ ਹੁਣੇ ਲੈ ਕੇ ਆਉਂਦੀ ਹਾਂ। ਇੰਨਾ ਕਹਿ ਕੇ ਉਹ ਕੁੜੀ ਉੱਥੋਂ ਦੌੜੀ-ਦੌੜੀ ਆਪਣੇ ਮਾਲਕ ਕੋਲ ਗਈ ਜਿਹਦੇ ਕੋਲ ਉਹ ਕੰਮ ਕਰਦੀ ਸੀ। ਉਹ ਇੱਕ ਕਿਸਾਨ ਸੀ। ਉਸਨੇ ਕਿਸਾਨ ਨੂੰ ਕਿਹਾ, ਤੁਸੀਂ ਮੇਰੇ ਨਾਲ ਚੱਲੋ, ਮੈਨੂੰ ਇੱਕ ਮਹਾਤਮਾ ਮਿਲੇ ਨੇ ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦੀ ਹਾਂ।
ਉਹਨਾਂ ਕਿਹਾ ਹੈ ਕਿ ਜੇ ਮੈਂ ਇੱਕ ਸੁਖੀ ਬੰਦੇ ਨੂੰ ਉਹਨਾਂ ਕੋਲ ਲਿਆਵਾਂਗੀ ਤਾਂ ਉਹ ਮੈਨੂੰ ਸੋਹਣੀ ਤੇ ਸੁਖੀ ਵੀ ਬਣਾ ਦੇਣਗੇ। ਕਿਸਾਨ ਉਸ ਕੁੜੀ ਦੀ ਗੱਲ ਸੁਣ ਕੇ ਦੁਖੀ ਹੋ ਜਾਂਦਾ ਹੈ ਤੇ ਕਹਿੰਦਾ ਹੈ, ਮੈਂ ਤੈਨੂੰ ਕਿੱਥੋਂ ਸੁਖੀ ਲੱਗਦਾ ਵਾਂ? ਕੁੜੀ ਬੋਲੀ, ਤੁਹਾਡੇ ਕੋਲ ਤਾਂ ਸਭ ਕੁਝ ਹੈ, ਚੰਗਾ ਖਾਣ ਪੀਣ ਹੈ, ਰਹਿਣ ਲਈ ਚੰਗਾ ਮਕਾਨ ਹੈ, ਤੁਹਾਡਾ ਆਪਣਾ ਪਰਿਵਾਰ ਹੈ, ਹੋਰ ਤਾਂ ਹੋਰ ਤੁਹਾਡੇ ਕੋਲ ਕਿੰਨਾ ਧਨ ਵੀ ਹੈ, ਤਾਂ ਤੁਸੀਂ ਦੁਖੀ ਕਿਵੇਂ ਹੋ ਸਕਦੇ ਹੋ? ਕਿਸਾਨ ਜਵਾਬ ਦਿੰਦੇ ਹੋਏ ਬੋਲਿਆ, ਮੇਰੀ ਫਸਲ ਚੰਗੀ ਨਹੀਂ ਹੋ ਰਹੀ, ਇਸ ਕਰਕੇ ਮੈਨੂੰ ਉਸ ਦੇ ਚੰਗੇ ਭਾਅ ਨਹੀਂ ਮਿਲ ਰਹੇ। ਰਾਜੇ ਨੂੰ ਵਸੂਲੀ ਵੀ ਦੇਣੀ ਪੈਂਦੀ ਹੈ। ਮੇਰੇ ਕੋਲ ਹੁਣ ਇੰਨੇ ਪੈਸੇ ਵੀ ਨਹੀਂ ਰਹੇ ਕਿ ਮੈਂ ਚੰਗੇ ਕਿਸਮ ਦੇ ਬੀਜ ਖਰੀਦ ਸਕਾਂ। ਇਸ ਵਾਰ ਮੀਂਹ ਵਿੱਚ ਮੇਰੀ ਸਾਰੀ ਫਸਲ ਬਰਬਾਦ ਹੋ ਗਈ। ਹੁਣ ਮੇਰੇ ਹਾਲਾਤ ਹੋਰ ਵੀ ਖਰਾਬ ਹੋ ਗਏ ਨੇ। ਇਹੋ ਜਿਹੇ ਹਾਲਾਤਾਂ ਵਿੱਚ ਮੈਂ ਸੁਖੀ ਕਿਵੇਂ ਰਹਿ ਸਕਦਾ? ਜਾਂ ਕਿਸੇ ਹੋਰ ਨੂੰ ਲੱਭ ਲੈ ਜੋ ਅਸਲ ਵਿੱਚ ਸੁਖੀ ਹੋਵੇ। ਕੁੜੀ ਨੇ ਪੁੱਛਿਆ, ਤਾਂ ਤੁਸੀਂ ਹੀ ਦੱਸ ਦਿਓ, ਤੁਹਾਡੇ ਮੁਤਾਬਕ ਕੌਣ ਸਭ ਤੋਂ ਵੱਧ ਸੁਖੀ ਹੈ ਜਿਸ ਨੂੰ ਮੈਂ ਆਪਣੇ ਨਾਲ ਲਿਜਾ ਸਕਾਂ? ਕਿਸਾਨ ਕੁਝ ਸਮਾਂ ਸੋਚਦਾ ਹੈ ਤੇ ਕਹਿੰਦਾ ਹੈ, ਮੈਨੂੰ ਲੱਗਦਾ ਹੈ ਕਿ ਵਪਾਰੀ ਸਭ ਤੋਂ ਸੁਖੀ ਹੈ। ਉਹਨਾਂ ਨੂੰ ਫਸਲ ਉਗਾਉਣ ਦੀ ਕੋਈ ਚਿੰਤਾ ਨਹੀਂ ਹੁੰਦੀ ਤੇ ਨਾ ਹੀ ਫਸਲਾਂ ਦੀ ਦੇਖਭਾਲ ਕਰਨ ਦੀ। ਉਹਨਾਂ ਨੇ ਸਿਰਫ ਫਸਲ ਖਰੀਦਣੀ ਹੁੰਦੀ ਹੈ ਤੇ ਉਹ ਕਿਸੇ ਵੀ ਜਗ੍ਹਾ ਤੋਂ ਖਰੀਦ ਸਕਦੇ ਨੇ। ਉਹ ਹੋਰ ਚੀਜ਼ਾਂ ਦਾ ਵਪਾਰ ਵੀ ਕਰ ਸਕਦੇ ਨੇ ਜਿਨ੍ਹਾਂ ਦਾ ਮੌਸਮ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਤੇ ਉਹ ਸਾਡੇ ਨਾਲੋਂ ਕਿਤੇ ਵੱਧ ਪੈਸਾ ਵੀ ਕਮਾਉਂਦੇ ਨੇ। ਲੋਕ ਉਹਨਾਂ ਦਾ ਆਦਰ ਸਤਿਕਾਰ ਵੀ ਕਰਦੇ ਨੇ। ਮੈਨੂੰ ਤਾਂ ਲੱਗਦਾ ਹੈ ਕਿ ਉਹੀ ਸਭ ਤੋਂ ਸੁਖੀ ਹੈ। ਤੂੰ ਉਹਨਾਂ ਕੋਲ ਜਾ। ਕੁੜੀ ਆਪਣੇ ਮਾਲਕ ਦੀ ਗੱਲ ਸੁਣ ਕੇ ਦੌੜੀ ਦੌੜੀ ਇੱਕ ਵਪਾਰੀ ਕੋਲ ਜਾ ਪਹੁੰਚੀ ਤੇ ਬੋਲੀ ਕਿ ਤੁਸੀਂ ਮੇਰੇ ਨਾਲ ਜਾ ਸਕਦੇ ਹੋ? ਮੈਨੂੰ ਇੱਕ ਮਹਾਤਮਾ ਮਿਲੇ ਨੇ ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ ਹੈ ਕਿ ਜੇ ਮੈਂ ਇੱਕ ਸੁਖੀ ਬੰਦੇ ਨੂੰ ਉਹਨਾਂ ਕੋਲ ਲਿਆਵਾਂਗੀ ਤਾਂ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੈਂ ਸੋਹਣੀ ਤੇ ਸੁਖੀ ਬਣ ਜਾਵਾਂਗੀ। ਕੁੜੀ ਦੀ ਗੱਲ ਸੁਣ ਕੇ ਵਪਾਰੀ ਦੁੱਖ ਭਰੇ ਸ਼ਬਦਾਂ ਵਿੱਚ ਕਹਿੰਦਾ ਹੈ, ਸਾਡੇ ਜੀਵਨ ਵਿੱਚ ਕਿੱਥੇ ਸੁੱਖ ਹੈ? ਹਰ ਪਾਸੇ ਦੁੱਖ ਹੀ ਦੁੱਖ ਹੈ। ਚੋਰ, ਡਾਕੂ, ਸਭ ਤੋਂ ਸਾਵਧਾਨ ਰਹਿਣਾ ਪੈਂਦਾ ਹੈ। ਵਪਾਰ ਵਿੱਚ ਵੀ ਕਾਫੀ ਨੁਕਸਾਨ ਚੱਲ ਰਿਹਾ ਹੈ। ਉੱਪਰੋਂ ਰਾਜਾ ਸਾਡੇ ਤੋਂ ਵਾਧੂ ਕਰਜ਼ ਵਸੂਲ ਕਰ ਰਿਹਾ ਹੈ, ਜਿਸ ਕਰਕੇ ਵਪਾਰ ਵਿੱਚ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਸਾਨੂੰ ਸੁਰੱਖਿਆ ਵੀ ਪੂਰੀ ਨਹੀਂ ਮਿਲਦੀ। ਜ਼ਿੰਦਗੀ ਵਿੱਚ ਹਰ ਵਕਤ ਕੋਈ ਨਾ ਕੋਈ ਡਰ ਬਣਿਆ ਰਹਿੰਦਾ ਹੈ। ਮੈਨੂੰ ਤਾਂ ਇਹ ਲੱਗਦਾ ਹੈ ਕਿ ਮੇਰੇ ਤੋਂ ਜ਼ਿਆਦਾ ਦੁਖੀ ਇਸ ਦੁਨੀਆ ਵਿੱਚ ਹੋਰ ਕੋਈ ਵੀ ਨਹੀਂ ਹੈ। ਕੁੜੀ ਇਹ ਸੁਣ ਕੇ ਹੈਰਾਨ ਹੋਈ ਤੇ ਬੋਲੀ ਕਿ ਤੁਹਾਡੇ ਕੋਲ ਤਾਂ ਇੰਨਾ ਧਨ ਹੈ, ਜ਼ਮੀਨ ਜਾਇਦਾਦ ਹੈ, ਖਾਣ ਪੀਣ ਲਈ ਸਭ ਕੁਝ ਹੈ, ਰਹਿਣ ਲਈ ਵੱਡਾ ਸਾਰਾ ਮਕਾਨ ਹੈ, ਇੰਨੇ ਸਭ ਤੋਂ ਬਾਅਦ ਵੀ ਤੁਸੀਂ ਦੁਖੀ ਕਿਵੇਂ ਹੋ? ਇਹ ਬਹੁਤ ਹੀ ਅਜੀਬ ਗੱਲ ਹੈ। ਮੈਨੂੰ ਤਾਂ ਲੱਗਦਾ ਸੀ ਕਿ ਤੁਸੀਂ ਬਹੁਤ ਹੀ ਸੁਖੀ ਹੋਵੋਗੇ। ਖੈਰ ਕੋਈ ਗੱਲ ਨਹੀਂ, ਮੈਨੂੰ ਕੋਈ ਅਜਿਹਾ ਬੰਦਾ ਦੱਸ ਦਿਓ ਜੋ ਤੁਹਾਡੇ ਮੁਤਾਬਕ ਬਹੁਤ ਹੀ ਸੁਖੀ ਹੋਵੇ, ਤਾਂ ਜੋ ਮੈਂ ਉਸ ਨੂੰ ਉਸ ਮਹਾਤਮਾ ਕੋਲ ਲਿਜਾ ਸਕਾਂ। ਵਪਾਰੀ ਕੁਝ ਸਮਾਂ ਸੋਚਦਾ ਰਿਹਾ, ਫਿਰ ਬੋਲਿਆ, ਮੈਨੂੰ ਲੱਗਦਾ ਹੈ ਕਿ ਰਾਜ ਦੇ ਅਧਿਕਾਰੀ ਬਹੁਤ ਸੁਖੀ ਨੇ। ਉਹ ਸਿੱਧਾ ਰਾਜੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਕੋਲ ਅਧਿਕਾਰ ਹੁੰਦੇ ਨੇ ਤੇ ਉਹ ਧਨਵਾਨ ਵੀ ਹੁੰਦੇ ਨੇ। ਉਹ ਚੋਰਾਂ ਡਾਕੂਆਂ ਤੋਂ ਡਰਦੇ ਨਹੀਂ। ਉਹ ਸਾਡੇ ਕੋਲੋਂ ਵੀ ਧਨ ਵਸੂਲ ਲੈਂਦੇ ਨੇ ਤੇ ਸਾਨੂੰ ਵੀ ਉਹਨਾਂ ਦੇ ਆਦਰ ਵਿੱਚ ਝੁਕਣਾ ਹੀ ਪੈਂਦਾ ਹੈ। ਸਾਰੇ ਲੋਕ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਨੇ। ਮੈਨੂੰ ਲੱਗਦਾ ਕਿ ਉਹਨਾਂ ਦੇ ਜੀਵਨ ਵਿੱਚ ਕੋਈ ਵੀ ਦੁੱਖ ਨਹੀਂ ਹੋਵੇਗਾ, ਉਹੀ ਸਭ ਤੋਂ ਵੱਧ ਸੁਖੀ ਹੈ। ਕਾਸ਼ ਮੈਂ ਵੀ ਰਾਜੇ ਦਾ ਇੱਕ ਅਧਿਕਾਰੀ ਹੁੰਦਾ ਤਾਂ ਮੈਂ ਵੀ ਆਪਣੀ ਜ਼ਿੰਦਗੀ ਸੁੱਖ ਨਾਲ ਬਿਤਾ ਰਿਹਾ ਹੁੰਦਾ। ਕੁੜੀ ਬੋਲੀ, ਕੀ ਤੁਸੀਂ ਕਿਸੇ ਅਧਿਕਾਰੀ ਨੂੰ ਜਾਣਦੇ ਹੋ? ਕੀ ਤੁਸੀਂ ਮੈਨੂੰ ਉਹਨਾਂ ਨਾਲ ਮਿਲਵਾ ਸਕਦੇ ਹੋ? ਮੈਂ ਉਹਨਾਂ ਨੂੰ ਆਪਣੇ ਨਾਲ ਲੈ ਜਾਂਦੀ ਹਾਂ। ਜੇ ਉਹ ਸਭ ਤੋਂ ਸੁਖੀ ਹੋਏ ਤਾਂ ਉਸ ਮਹਾਤਮਾ ਨੇ ਮੈਨੂੰ ਕੁਝ ਐਸੀ ਚੀਜ਼ ਦੇਣੀ ਹੈ ਜਿਹਦੇ ਨਾਲ ਮੈਂ ਸੋਹਣੀ ਤੇ ਸੁਖੀ ਬਣ ਜਾਵਾਂਗੀ। ਵਪਾਰੀ ਨੂੰ ਉਸ ਕੁੜੀ ਤੇ ਦਇਆ ਆ ਗਈ। ਉਸਨੇ ਉਸ ਕੁੜੀ ਨੂੰ ਇੱਕ ਅਧਿਕਾਰੀ ਨਾਲ ਮਿਲਵਾ ਦਿੱਤਾ ਜਿਸ ਨੂੰ ਉਹ ਜਾਣਦਾ ਸੀ। ਕੁੜੀ ਅਧਿਕਾਰੀ ਨੂੰ ਮਿਲੀ ਤੇ ਬੋਲੀ, ਕੀ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ? ਮੈਨੂੰ ਇੱਕ ਮਹਾਤਮਾ ਮਿਲੇ ਨੇ। ਕੁੜੀ ਨੇ ਉਹੀ ਸਾਰੀ ਗੱਲ ਦੱਸੀ। ਅਧਿਕਾਰੀ ਵੀ ਕੁੜੀ ਦੀ ਗੱਲ ਸੁਣ ਕੇ ਬੋਲਿਆ ਕਿ ਤੈਨੂੰ ਕਿਹਨੇ ਕਿਹਾ ਕਿ ਮੈਂ ਸੁਖੀ ਹਾਂ? ਮੇਰੇ ਵਰਗਾ ਦੁਖੀ ਇਨਸਾਨ ਤਾਂ ਇਸ ਦੁਨੀਆ ਵਿੱਚ ਕਿਤੇ ਵੀ ਨਹੀਂ ਹੋਵੇਗਾ। ਤੈਨੂੰ ਕੁਝ ਨਹੀਂ ਪਤਾ ਸਾਡੇ ਉੱਪਰ ਕਿੰਨਾ ਦਬਾਅ ਹੁੰਦਾ ਹੈ, ਸਾਡੇ ਤੇ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਰਾਜੇ ਦੇ ਹਰ ਇੱਕ ਹੁਕਮ ਨੂੰ ਪੂਰਾ ਕਰਨਾ ਪੈਂਦਾ ਹੈ ਤੇ ਉਹ ਹੁਕਮ ਵੀ ਇੰਨੇ ਆਸਾਨੀ ਨਾਲ ਪੂਰੇ ਨਹੀਂ ਹੁੰਦੇ। ਉਹਨਾਂ ਨੂੰ ਪੂਰਾ ਕਰਨ ਲਈ ਸਾਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਰਾਜਾ ਕਦੇ ਵੀ ਕੋਈ ਵੀ ਹੁਕਮ ਜਾਰੀ ਕਰ ਦਿੰਦਾ ਹੈ ਤੇ ਸਾਨੂੰ ਉਹਨਾਂ ਨੂੰ ਲਾਗੂ ਕਰਨਾ ਪੈਂਦਾ। ਜਨਤਾ ਦਾ ਗੁੱਸਾ ਤੇ ਹੋਰ ਮੁਸ਼ਕਲਾਂ, ਇਹ ਸਾਰੇ ਨਤੀਜੇ ਸਾਨੂੰ ਹੀ ਝੱਲਣੇ ਪੈਂਦੇ ਨੇ। ਤੇ ਤੈਨੂੰ ਲੱਗਦਾ ਹੈ ਕਿ ਮੈਂ ਸੁਖੀ ਹਾਂ? ਕਦੇ ਵੀ ਨਹੀਂ। ਜੇ ਉਹ ਮਹਾਤਮਾ ਤੈਨੂੰ ਸੁਖੀ ਕਰ ਦੇਵੇ ਤਾਂ ਮੈਨੂੰ ਵੀ ਮਿਲਵਾ ਦੇਵੇਂ। ਮੈਂ ਵੀ ਸੁਖੀ ਹੋਣਾ ਚਾਹੁੰਦਾ, ਮੈਂ ਵੀ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਿਤਾਉਣਾ ਚਾਹੁੰਦਾ। ਕੁੜੀ ਹੈਰਾਨ ਹੋ ਕੇ ਅਧਿਕਾਰੀ ਨੂੰ ਬੋਲੀ ਕਿ ਜਿੱਥੋਂ ਤੱਕ ਮੈਂ ਸੋਚਦੀ ਸੀ ਕਿ ਤੁਸੀਂ ਸਭ ਤੋਂ ਵੱਧ ਸੁਖੀ ਹੋ, ਪਰ ਤੁਸੀਂ ਵੀ ਸੁਖੀ ਨਹੀਂ ਹੋ। ਤੁਹਾਨੂੰ ਕੀ ਲੱਗਦਾ ਇਸ ਦੁਨੀਆ ਵਿੱਚ ਐਸਾ ਕੋਈ ਇਨਸਾਨ ਹੈ ਜੋ ਸਭ ਤੋਂ ਵੱਧ ਸੁਖੀ ਹੋਵੇ? ਕੁੜੀ ਦੀਆਂ ਗੱਲਾਂ ਸੁਣ ਕੇ ਅਧਿਕਾਰੀ ਬੋਲਿਆ ਕਿ ਹਾਂ, ਮੈਨੂੰ ਲੱਗਦਾ ਹੈ ਕਿ ਇਸ ਸਾਰੇ ਰਾਜ ਵਿੱਚ ਕੇਵਲ ਇੱਕ ਹੀ ਇਨਸਾਨ ਹੈ ਜੋ ਸੁਖੀ ਹੈ ਤੇ ਉਹ ਹੈ ਸਾਡੇ ਰਾਜ ਦਾ ਰਾਜਾ। ਮੈਨੂੰ ਤਾਂ ਉਹੀ ਸੁਖੀ ਲੱਗਦਾ ਹੈ। ਉਸ ਨੂੰ ਕਿਸੇ ਦੀ ਸੁਣਨੀ ਨਹੀਂ ਪੈਂਦੀ। ਉਹ ਸਾਡੇ ਲਈ ਨਿਯਮ ਬਣਾਉਂਦਾ ਹੈ, ਹੁਕਮ ਦਿੰਦਾ ਹੈ। ਸਾਰੇ ਲੋਕ ਉਸ ਦੇ ਅੱਗੇ ਝੁਕਦੇ ਨੇ। ਉਹਦੇ ਕੋਲ ਨਾ ਤਾਂ ਧਨ ਦੀ ਕਮੀ ਹੈ ਤੇ ਨਾ ਹੀ ਜ਼ਮੀਨ ਜਾਇਦਾਦ ਦੀ। ਸਾਰੀ ਧਰਤੀ ਨੂੰ ਹੀ ਉਸਨੇ ਜਿੱਤ ਲਿਆ ਹੈ। ਉਹ ਸਾਰਿਆਂ ਦੇ ਮਾਲਕ ਨੇ, ਸਭ ਤੋਂ ਉੱਚੇ ਨੇ। ਉਹੀ ਸੁਖੀ ਇਨਸਾਨ ਹੈ। ਕਾਸ਼ ਮੈਂ ਵੀ ਕਿਸੇ ਰਾਜੇ ਦੇ ਘਰ ਜੰਮਿਆ ਹੁੰਦਾ ਤਾਂ ਮੈਂ ਵੀ ਬਹੁਤ ਸੁਖੀ ਹੁੰਦਾ। ਅਧਿਕਾਰੀ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਉਹ ਕੁੜੀ ਅਧਿਕਾਰੀ ਨੂੰ ਬੋਲੀ, ਕੀ ਤੁਸੀਂ ਇੱਕ ਕਿਰਪਾ ਕਰ ਸਕਦੇ ਹੋ? ਮੈਨੂੰ ਇੱਕ ਵਾਰ ਰਾਜੇ ਨੂੰ ਮਿਲਵਾ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਮੈਂ ਸਿਰਫ ਇੱਕ ਵਾਰ ਰਾਜੇ ਨੂੰ ਮਿਲਣਾ। ਕੁੜੀ ਦੇ ਚਿਹਰੇ ਨੂੰ ਦੇਖ ਕੇ ਅਧਿਕਾਰੀ ਨੂੰ ਉਸ ਤੇ ਦਇਆ ਆ ਜਾਂਦੀ ਹੈ। ਉਹ ਕਹਿੰਦਾ ਹੈ, ਚਲੋ ਠੀਕ ਹੈ, ਮੈਂ ਅੱਜ ਰਾਜ ਦਰਬਾਰ ਹੀ ਜਾ ਰਿਹਾ, ਤੂੰ ਵੀ ਮੇਰੇ ਨਾਲ ਚੱਲ। ਉੱਥੇ ਤੂੰ ਰਾਜੇ ਨੂੰ ਜੋ ਪੁੱਛਣਾ ਹੈ ਪੁੱਛ ਲਵੀਂ। ਇੰਨਾ ਕਹਿ ਕੇ ਅਧਿਕਾਰੀ ਉਸ ਕੁੜੀ ਨੂੰ ਰਾਜ ਦਰਬਾਰ ਲੈ ਗਿਆ। ਰਾਜ ਦਰਬਾਰ ਵਿੱਚ ਪਹੁੰਚਣ ਤੋਂ ਬਾਅਦ ਅਧਿਕਾਰੀ ਰਾਜੇ ਨੂੰ ਕੁੜੀ ਦੀ ਬੇਨਤੀ ਦੱਸਦਾ ਹੈ। ਰਾਜਾ ਉਸ ਕੁੜੀ ਦੀ ਗੱਲ ਸੁਣਨ ਲਈ ਤਿਆਰ ਹੋ ਜਾਂਦਾ ਹੈ ਤੇ ਕੁੜੀ ਨੂੰ ਰਾਜ ਦਰਬਾਰ ਵਿੱਚ ਸੱਦਿਆ ਜਾਂਦਾ ਹੈ।
ਰਾਜਾ ਕੁੜੀ ਨੂੰ ਕਹਿੰਦਾ ਹੈ, ਤੂੰ ਬਿਨਾਂ ਕਿਸੇ ਡਰ ਤੋਂ ਆਪਣੀ ਗੱਲ ਦੱਸ, ਤੂੰ ਕੀ ਕਹਿਣਾ ਹੈ, ਤੂੰ ਮੈਨੂੰ ਕੀ ਪੁੱਛਣ ਆਈ ਹੈ? ਕੁੜੀ ਥੋੜਾ ਘਬਰਾਉਂਦੇ ਹੋਏ ਡਰਦੀ ਡਰਦੀ ਬੋਲੀ, ਹੇ ਰਾਜਨ, ਮੈਂ ਇੱਕ ਪੂਰੀ ਤਰ੍ਹਾਂ ਸੁਖੀ ਵਿਅਕਤੀ ਦੀ ਤਲਾਸ਼ ਵਿੱਚ ਹਾਂ। ਮੈਨੂੰ ਇੱਕ ਮਹਾਤਮਾ ਮਿਲੇ ਨੇ ਜਿਨ੍ਹਾਂ ਨੇ ਮੈਨੂੰ ਕਿਹਾ ਹੈ ਕਿ ਜੇ ਮੈਂ ਕਿਸੇ ਐਸੇ ਵਿਅਕਤੀ ਨੂੰ ਉਹਨਾਂ ਕੋਲ ਲਿਆਵਾਂਗੀ ਜੋ ਸੱਚਮੁੱਚ ਸੁਖੀ ਹੈ, ਤਾਂ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੈਂ ਸੋਹਣੀ ਤੇ ਸੁਖੀ ਬਣ ਜਾਵਾਂਗੀ। ਕਾਫੀ ਲੋਕਾਂ ਨਾਲ ਮਿਲਣ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਹੈ ਕਿ ਤੁਸੀਂ ਹੀ ਇਸ ਦੁਨੀਆ ਵਿੱਚ ਇੱਕੋ ਇੱਕ ਸੁਖੀ ਵਿਅਕਤੀ ਹੋ, ਤਾਂ ਕੀ ਤੁਸੀਂ ਮੇਰੇ ਨਾਲ ਉਸ ਮਹਾਤਮਾ ਨੂੰ ਮਿਲਣ ਲਈ ਚੱਲੋਗੇ? ਤੁਹਾਡਾ ਬਹੁਤ ਅਹਿਸਾਨ ਹੋਵੇਗਾ। ਰਾਜਾ ਉਸ ਕੁੜੀ ਦੀ ਗੱਲ ਧਿਆਨ ਨਾਲ ਸੁਣਦਾ ਹੈ ਤੇ ਫਿਰ ਜ਼ੋਰ ਨਾਲ ਹੱਸਣਾ ਸ਼ੁਰੂ ਕਰ ਦਿੰਦਾ ਹੈ। ਉਹ ਕੁੜੀ ਨੂੰ ਕਹਿੰਦਾ ਹੈ, ਅੱਛਾ, ਜਿਵੇਂ ਸਭ ਨੂੰ ਲੱਗਦਾ ਹੈ ਤੈਨੂੰ ਵੀ ਇਹੀ ਲੱਗਦਾ ਹੈ ਕਿ ਮੈਂ ਇਸ ਦੁਨੀਆ ਦਾ ਸਭ ਤੋਂ ਵੱਧ ਸੁਖੀ ਵਿਅਕਤੀ ਹਾਂ, ਪਰ ਜੇ ਕੋਈ ਮੈਨੂੰ ਪੁੱਛੇ ਕਿ ਇਸ ਦੁਨੀਆ ਦਾ ਸਭ ਤੋਂ ਵੱਧ ਦੁਖੀ ਇਨਸਾਨ ਕਿਹੜਾ ਹੈ, ਤਾਂ ਮੈਂ ਕਹਾਂਗਾ ਕਿ ਉਹ ਮੈਂ ਹੀ ਹਾਂ। ਬੇਟਾ, ਮੇਰੇ ਕੋਲ ਨੀਂਦ ਨਹੀਂ ਹੈ, ਮੇਰੇ ਕੋਲ ਆਰਾਮ ਨਹੀਂ ਹੈ, ਮੈਂ ਠੀਕ ਢੰਗ ਨਾਲ ਸੌਂ ਨਹੀਂ ਸਕਦਾ। ਸੁਰੱਖਿਆ ਦੇ ਆਦਮੀ ਹਮੇਸ਼ਾ ਮੇਰੇ ਆਸ-ਪਾਸ ਰਹਿੰਦੇ ਨੇ, ਉਹਨਾਂ ਦੇ ਬਿਨਾਂ ਮੈਂ ਕਿਤੇ ਇਕੱਲਾ ਨਹੀਂ ਜਾ ਸਕਦਾ। ਜਿਵੇਂ ਹੀ ਕੋਈ ਆਵਾਜ਼ ਆਉਂਦੀ ਹੈ, ਮੇਰੀ ਨੀਂਦ ਟੁੱਟ ਜਾਂਦੀ ਹੈ, ਬੇਚੈਨੀ ਲੱਗ ਜਾਂਦੀ ਹੈ। ਹਮੇਸ਼ਾ ਇੱਕ ਡਰ ਬਣਿਆ ਰਹਿੰਦਾ ਹੈ ਕਿਉਂਕਿ ਮੇਰੇ ਦੁਸ਼ਮਣ ਮੇਰੇ ਹੀ ਘਰ ਵਿੱਚ ਨੇ। ਮੈਨੂੰ ਇਹ ਪਤਾ ਨਹੀਂ ਕਿ ਕੌਣ ਕਦੋਂ ਕਿੱਥੇ ਮੇਰੇ ਤੇ ਵਾਰ ਕਰ ਸਕਦਾ ਹੈ। ਇੱਥੇ ਰਾਜ ਦਰਬਾਰ ਵਿੱਚ ਬੈਠੇ ਹੋਏ ਵੀ ਸਾਰੇ ਲੋਕਾਂ ਵਿੱਚ ਪਤਾ ਨਹੀਂ ਕਿਹੜਾ ਮੇਰਾ ਦੁਸ਼ਮਣ ਬੈਠਾ ਹੈ। ਇੱਥੇ ਬੈਠਾ ਹਰ ਵਿਅਕਤੀ ਮੇਰੇ ਦਰਬਾਰ ਦਾ ਹੀ ਹੈ, ਪਰ ਮੈਨੂੰ ਹਰ ਕਿਸੇ ਤੇ ਸ਼ੱਕ ਕਰਨਾ ਪੈਂਦਾ ਹੈ। ਹਰ ਸਾਹ ਮੇਰੇ ਲਈ ਭਾਰਾ ਲੱਗਦਾ ਹੈ। ਇੰਨੇ ਵੱਡੇ ਰਾਜ ਦੀ ਜ਼ਿੰਮੇਵਾਰੀ ਨਿਭਾਉਣੀ ਇੰਨੀ ਆਸਾਨ ਨਹੀਂ ਹੈ। ਤੈਨੂੰ ਲੱਗਦਾ ਹੋਵੇਗਾ ਕਿ ਰਾਜੇ ਕੋਲ ਸਾਰੇ ਐਸ਼ੋ-ਆਰਾਮ ਨੇ, ਧਨ ਹੈ, ਦੌਲਤ ਹੈ, ਜ਼ਮੀਨ ਜਾਇਦਾਦ ਹੈ, ਤਾਂ ਉਹਨਾਂ ਨੂੰ ਸੁਖੀ ਹੋਣਾ ਹੀ ਚਾਹੀਦਾ ਹੈ। ਪਰ ਮੈਂ ਤੈਨੂੰ ਦੱਸ ਦਵਾਂ ਕਿ ਇਹ ਸਾਰੀਆਂ ਚੀਜ਼ਾਂ ਸੁੱਖ ਨਹੀਂ ਦਿੰਦੀਆਂ। ਕੁੜੀ ਰਾਜੇ ਦੀ ਗੱਲ ਸੁਣ ਕੇ ਕਹਿੰਦੀ ਹੈ, ਮੈਨੂੰ ਮਾਫ ਕਰਨਾ, ਪਰ ਜੇਕਰ ਧਨ, ਦੌਲਤ ਤੇ ਜ਼ਮੀਨ ਜਾਇਦਾਦ ਸੁੱਖ ਨਹੀਂ ਦਿੰਦੀਆਂ ਤਾਂ ਸੁੰਦਰਤਾ ਤਾਂ ਸੁੱਖ ਦੇ ਹੀ ਸਕਦੀ ਹੈ। ਸੋਹਣੇ ਲੋਕਾਂ ਨੂੰ ਹਰ ਕੋਈ ਪਿਆਰ ਕਰਦਾ, ਇੱਜ਼ਤ ਕਰਦਾ। ਰਾਜੇ ਨੇ ਮੁਸਕਰਾਉਂਦੇ ਹੋਏ ਨੇ ਜਵਾਬ ਦਿੱਤਾ ਕਿ ਅੱਜ ਤੱਕ ਜੋ ਮੈਂ ਵੇਖਿਆ ਹੈ ਕਿ ਜਿਹੜੇ ਲੋਕ ਚਿਹਰੇ ਤੋਂ ਸੋਹਣੇ ਹੁੰਦੇ ਨੇ, ਉਹਨਾਂ ਦੇ ਦਿਲ ਸੋਹਣੇ ਨਹੀਂ ਹੁੰਦੇ। ਉਹ ਲੋਕ ਤਾਂ ਸਿਰਫ ਇੱਕ ਮਖੌਟਾ ਲੈ ਕੇ ਘੁੰਮਦੇ ਫਿਰਦੇ ਨੇ। ਉਹ ਦੂਸਰਿਆਂ ਨੂੰ ਦਿਖਾਉਂਦੇ ਨੇ ਕਿ ਮੈਂ ਕਿੰਨਾ ਸੋਹਣਾ ਵਾਂ, ਪਰ ਸਮਾਂ ਸਭ ਦੀ ਸੁੰਦਰਤਾ ਖੋਹ ਲੈਂਦਾ ਹੈ। ਇੱਕੋ ਇੱਕ ਸੁੰਦਰਤਾ ਤਾਂ ਮਨ ਵਿੱਚ ਹੀ ਹੁੰਦੀ ਹੈ। ਜਿਹਦਾ ਮਨ ਸੋਹਣਾ ਹੈ, ਉਹ ਸਦਾ ਹੀ ਸੋਹਣਾ ਰਹਿੰਦਾ ਹੈ। ਕੁੜੀ ਫਿਰ ਪੁੱਛਦੀ ਹੈ, ਫਿਰ ਤੁਸੀਂ ਹੀ ਦੱਸੋ ਕਿ ਤੁਹਾਡੇ ਮੁਤਾਬਕ ਇਸ ਦੁਨੀਆ ਵਿੱਚ ਸਭ ਤੋਂ ਸੋਹਣਾ ਤੇ ਸੁਖੀ ਕੌਣ ਹੈ? ਰਾਜਾ ਹੱਸ ਕੇ ਬੋਲਿਆ, ਮੇਰੇ ਮੁਤਾਬਕ ਤਾਂ ਇੱਕ ਗਰੀਬ ਵਿਅਕਤੀ ਜੋ ਦੋ ਵੇਲੇ ਦੀ ਰੋਟੀ ਕਮਾ ਲੈਂਦਾ ਹੈ, ਜਿਸ ਨੂੰ ਕੋਈ ਫਿਕਰ ਨਹੀਂ, ਕੋਈ ਬੰਧਨ ਨਹੀਂ, ਜੋ ਕਿਤੇ ਵੀ ਘੁੰਮ ਸਕਦਾ ਹੈ, ਜਿਸ ਨੂੰ ਕੁਝ ਵੀ ਲੁੱਟ ਜਾਣ ਦਾ ਡਰ ਨਹੀਂ, ਜਿਸ ਨੂੰ ਰਾਤ ਨੂੰ ਚੰਗੀ ਨੀਂਦ ਆਉਂਦੀ ਹੈ, ਉਸੇ ਨੂੰ ਮੈਂ ਸਭ ਤੋਂ ਵੱਧ ਸੁਖੀ ਸਮਝਦਾ। ਇਸੇ ਤਰ੍ਹਾਂ ਮੈਂ ਤੈਨੂੰ ਵੇਖਿਆ ਕਿ ਤੂੰ ਹੀ ਸਭ ਤੋਂ ਵੱਧ ਸੁਖੀ ਹੈ। ਤੇਰੇ ਕੋਲ ਨੀਂਦ ਹੈ, ਚੰਗਾ ਦਿਲ ਹੈ, ਚਾਰੇ ਪਾਸੇ ਖੁੱਲੀਆਂ ਰਾਹਾਂ ਨੇ, ਤੇਰੇ ਕੋਲ ਕੋਈ ਡਰ ਨਹੀਂ, ਕੋਈ ਸਾਜ਼ਿਸ਼ ਨਹੀਂ, ਕੋਈ ਚਿੰਤਾ ਨਹੀਂ, ਸਿਰਫ ਜੀਵਨ ਹੈ, ਖੁੱਲ੍ਹਾ ਜੀਵਨ। ਮੇਰੇ ਮੁਤਾਬਕ ਤਾਂ ਤੂੰ ਹੀ ਸਭ ਤੋਂ ਵੱਧ ਸੁਖੀ ਹੈ। ਰਾਜੇ ਦੀਆਂ ਇਹ ਗੱਲਾਂ ਸੁਣ ਕੇ ਕੁੜੀ ਇੱਕ ਪਲ ਲਈ ਸੋਚਾਂ ਵਿੱਚ ਪੈ ਜਾਂਦੀ ਹੈ ਤੇ ਫਿਰ ਉਸ ਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਸੱਚਮੁੱਚ ਉਹੀ ਸਭ ਤੋਂ ਵੱਧ ਸੁਖੀ ਹੈ। ਹੁਣ ਉਹ ਜੋ ਵੀ ਸੀ, ਜਿਵੇਂ ਵੀ ਸੀ, ਉਸ ਨੂੰ ਆਪਣੇ ਆਪ ਤੇ ਮਾਣ ਹੋਣ ਲੱਗ ਪੈਂਦਾ ਹੈ। ਸਾਰਾ ਦਿਨ ਇੱਥੋਂ ਉੱਥੇ ਭਟਕਣ ਤੋਂ ਬਾਅਦ ਉਸ ਦੇ ਅੰਦਰ ਮਾਨਸਿਕ ਤੌਰ ਤੇ ਇੱਕ ਸ਼ਾਂਤੀ ਆ ਜਾਂਦੀ ਹੈ। ਉਹ ਮੁੜ ਕੇ ਮਹਾਤਮਾ ਕੋਲ ਆਉਂਦੀ ਹੈ ਤੇ ਕਹਿੰਦੀ ਹੈ, ਹੇ ਮਹਾਤਮਾ, ਜਦੋਂ ਮੈਂ ਇੱਥੋਂ ਗਈ ਸੀ ਤਾਂ ਮੈਨੂੰ ਲੱਗ ਰਿਹਾ ਸੀ ਕਿ ਮੈਂ ਸਭ ਤੋਂ ਵੱਧ ਦੁਖੀ ਹਾਂ ਤੇ ਮੈਂ ਸਭ ਤੋਂ ਬਦਸੂਰਤ ਹਾਂ, ਪਰ ਜਿਵੇਂ-ਜਿਵੇਂ ਮੈਂ ਲੋਕਾਂ ਨੂੰ ਮਿਲਦੀ ਗਈ, ਮੈਨੂੰ ਇਹ ਅਹਿਸਾਸ ਹੋਇਆ ਕਿ ਇਸ ਦੁਨੀਆ ਵਿੱਚ ਸਭ ਤੋਂ ਵੱਧ ਸੁਖੀ ਇਨਸਾਨ ਤਾਂ ਮੈਂ ਹੀ ਹਾਂ। ਹਾਂ, ਇਹ ਵੱਖਰੀ ਗੱਲ ਹੈ ਕਿ ਮੈਂ ਕਿਸੇ ਵੀ ਸੁਖੀ ਵਿਅਕਤੀ ਨੂੰ ਤੁਹਾਡੇ ਕੋਲ ਨਹੀਂ ਲਿਆ ਸਕੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਛੱਡ ਕੇ ਸਾਰੇ ਸੁਖੀ ਨੇ, ਪਰ ਹੁਣ ਤਾਂ ਗੱਲ ਬਿਲਕੁਲ ਉਲਟੀ ਹੋ ਗਈ ਹੈ। ਮੈਨੂੰ ਛੱਡ ਕੇ ਇੱਥੇ ਸਾਰੇ ਦੁਖੀ ਨੇ। ਸਾਰਿਆਂ ਨੂੰ ਕਿਸੇ ਨਾ ਕਿਸੇ ਚੀਜ਼ ਦਾ ਡਰ ਹੈ, ਕਿਸੇ ਚੀਜ਼ ਨੂੰ ਗੁਆ ਲੈਣ ਦਾ ਡਰ ਹੈ, ਕੁਝ ਨਾ ਪਾਉਣ ਦਾ ਡਰ ਹੈ, ਆਪਣਾ ਜੀਵਨ ਖੁੱਲ੍ਹ ਕੇ ਨਾ ਜੀ ਸਕਣ ਦਾ ਡਰ ਹੈ। ਇਸ ਹਿਸਾਬ ਨਾਲ ਮੇਰੇ ਕੋਲ ਸਭ ਕੁਝ ਹੈ। ਮੈਂ ਖੁਸ਼ੀ ਨਾਲ ਝੂਮ ਸਕਦੀ ਹਾਂ, ਗਾ ਸਕਦੀ ਹਾਂ, ਜਿੱਥੇ ਮਨ ਕਰੇ ਉੱਥੇ ਜਾ ਸਕਦੀ ਹਾਂ। ਦੋ ਵੇਲੇ ਦੀ ਰੋਟੀ ਕਮਾਉਣ ਲਈ ਮੇਰੇ ਕੋਲ ਇਹ ਹੱਥ ਪੈਰ ਨੇ। ਮੈਨੂੰ ਕਿਸੇ ਚੀਜ਼ ਦਾ ਕੋਈ ਫਿਕਰ ਨਹੀਂ। ਮੇਰੇ ਕੋਲ ਕੁਝ ਵੀ ਐਸਾ ਨਹੀਂ ਜਿਸ ਨੂੰ ਗੁਆ ਲੈਣ ਦਾ ਡਰ ਹੋਵੇ। ਇਹ ਸੁਣ ਕੇ ਮਹਾਤਮਾ ਕਹਿੰਦੇ ਨੇ ਕਿ ਆਖਰਕਾਰ ਤੈਨੂੰ ਉਹ ਸੁੰਦਰਤਾ ਤੇ ਸੁੱਖ ਮਿਲ ਹੀ ਗਿਆ। ਹੁਣ ਤੋਂ ਤੂੰ ਸੋਹਣੀ ਤੇ ਸੁਖੀ ਹੈ। ਇਹ ਕਹਿ ਕੇ ਮਹਾਤਮਾ ਵਾਪਸ ਚਲੇ ਗਏ ਤੇ ਉਹ ਕੁੜੀ ਵੀ ਹੁਣ ਇਹ ਜਾਣ ਚੁੱਕੀ ਸੀ ਕਿ ਉਹ ਸਭ ਤੋਂ ਸੋਹਣੀ ਤੇ ਸੁਖੀ ਹੈ। ਹੁਣ ਉਸ ਨੂੰ ਕਿਸੇ ਗੱਲ ਦਾ ਕੋਈ ਗਮ ਨਹੀਂ ਸੀ। ਉਹ ਕਦੇ ਵੀ ਆਪਣੇ ਆਪ ਤੇ ਅਫਸੋਸ ਨਹੀਂ ਕਰਦੀ ਸੀ, ਸਗੋਂ ਹਮੇਸ਼ਾ ਆਪਣੇ ਆਪ ਵਿੱਚ ਖੁਸ਼ ਰਹਿੰਦੀ ਸੀ। ਉਸ ਦੇ ਮਨ ਵਿੱਚ ਹੁਣ ਮਾਣ ਸੀ ਕਿ ਉਹ ਜੋ ਵੀ ਹੈ ਸਹੀ ਹੈ। ਦੋਸਤੋ, ਸਾਨੂੰ ਵੀ ਕਈ ਵਾਰ ਇਹੀ ਲੱਗਦਾ ਹੈ ਕਿ ਸਾਡੇ ਕੋਲ ਕੁਝ ਨਹੀਂ ਹੈ ਤੇ ਦੂਜਿਆਂ ਕੋਲ ਸਭ ਕੁਝ ਹੈ, ਉਹਨਾਂ ਦਾ ਜੀਵਨ ਬਹੁਤ ਸੁਖੀ ਹੈ, ਪਰ ਅਸਲ ਵਿੱਚ ਇਹ ਸਿਰਫ ਸਾਡੇ ਵੇਖਣ ਦਾ ਨਜ਼ਰੀਆ ਹੈ। ਅਸਲੀ ਸੁੱਖ ਤਾਂ ਸਾਡੇ ਅੰਦਰ ਹੀ ਹੈ, ਉਹ ਹੈ ਸੰਤੋਖ। ਜੇ ਅਸੀਂ ਆਪਣੇ ਆਪ ਨਾਲ ਸੰਤੁਸ਼ਟ ਹਾਂ ਤਾਂ ਸਾਨੂੰ ਕੋਈ ਵੀ ਦੁੱਖ ਡਰਾ ਨਹੀਂ ਸਕਦਾ। ਪਰ ਸਾਡੀ ਸਭ ਤੋਂ ਵੱਡੀ ਤਕਲੀਫ ਇਹ ਹੁੰਦੀ ਹੈ ਕਿ ਅਸੀਂ ਆਪਣੇ ਆਪ ਨੂੰ ਨਹੀਂ, ਸਗੋਂ ਦੂਜਿਆਂ ਨੂੰ ਵੱਧ ਵੇਖਦੇ ਹਾਂ। ਦੂਜਿਆਂ ਨੂੰ ਖੁਸ਼ ਦੇਖ ਕੇ ਸਾਡੇ ਅੰਦਰ ਈਰਖਾ ਪੈਦਾ ਹੁੰਦੀ ਹੈ ਤੇ ਸਾਨੂੰ ਇਹ ਲੱਗਦਾ ਹੈ ਕਿ ਸਾਨੂੰ ਛੱਡ ਕੇ ਸਾਰੇ ਸੁਖੀ ਨੇ। ਸਾਨੂੰ ਤਕਲੀਫ ਹੁੰਦੀ ਹੈ ਕਿ ਉਹਦੇ ਕੋਲ ਇੰਨਾ ਕੁਝ ਕਿਉਂ ਹੈ ਤੇ ਕਿਵੇਂ ਹੈ ਤੇ ਅਸੀਂ ਇੰਨੇ ਦੁਖੀ ਕਿਉਂ ਹਾਂ। ਇਹ ਸਿਰਫ ਸਾਡੀ ਸੋਚ ਹੈ। ਜਿਵੇਂ ਰਾਜੇ ਨੇ ਕਿਹਾ ਸੀ ਕਿ ਅਸਲ ਸੁੱਖ ਕਿਤੇ ਬਾਹਰ ਨਹੀਂ, ਸਾਡੇ ਅੰਦਰ ਹੀ ਹੈ। ਸਾਡੇ ਕੋਲ ਜੋ ਵੀ ਹੈ, ਜੇ ਅਸੀਂ ਉਹਦੇ ਵਿੱਚ ਸੰਤੁਸ਼ਟ ਰਹੀਏ ਤਾਂ ਸਾਨੂੰ ਕੋਈ ਵੀ ਦੁੱਖ ਪਰੇਸ਼ਾਨ ਨਹੀਂ ਕਰ ਸਕਦਾ। ਪਰ ਜੇ ਅਸੀਂ ਹਮੇਸ਼ਾ ਸੋਚਦੇ ਰਹੀਏ ਕਿ ਸਾਡੇ ਕੋਲ ਕਿਹੜੀ ਚੀਜ਼ ਨਹੀਂ ਹੈ, ਤਾਂ ਅਸੀਂ ਕਦੇ ਵੀ ਖੁਸ਼ ਨਹੀਂ ਹੋ ਸਕਦੇ। ਸੋ ਦੋਸਤੋ, ਅੱਜ ਦੀ ਇਹ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਇਸ ਵੀਡੀਓ ਨੂੰ ਉਸ ਇਨਸਾਨ ਨਾਲ ਜ਼ਰੂਰ ਸਾਂਝੀ ਕਰੋ ਜਿਸ ਨੂੰ ਇਸ ਕਹਾਣੀ ਦੀ ਲੋੜ ਹੈ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਸਿੱਖਿਆ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖੋ। ਸ਼ੁਕਰੀਆ।